ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਕਿਸਾਨ ਵੀਰਾਂ ਨੂੰ। ਸਾਰੇ ਮੇਰੇ ਵੀਰਾਂ ਦਾ ਕੀ ਹਾਲ ਚਾਲ ਆ ਜੀ? ਲਓ ਜੀ, ਅੱਜ ਆਪਾਂ ਆਪਣੇ ਪਿੰਡ ਬਜੀਦ ਕੇ ਖੁਰਦ, ਜ਼ਿਲ੍ਹਾ ਬਰਨਾਲਾ, ਆਪਣੇ ਬਹੁਤ ਹੀ ਪਿਆਰੇ ਮਿੱਤਰ ਲਖਵੀਰ ਸਿੰਘ ਬਿੱਟੂ ਉਹਨਾਂ ਕੋਲੇ ਆਏ ਸੀ। ਉਹਨਾਂ ਕੋਲੇ ਇੱਕ ਝੋਟੀ ਆ ਸੂਣ ਵਾਲੀ। ਅੱਜ ਦਿਨ ਪੂਰੀ ਨੇ ਉਹਦੇ, ਇਕੱਤੀ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ। ਅਤੇ ਬਾਕੀ ਆਪਾਂ ਆਪਣੇ ਭਰਾ ਨਾਲ ਗੱਲਬਾਤ ਕਰਦੇ ਹਾਂ, ਤੁਹਾਨੂੰ ਦੱਸਦੇ ਹਾਂ। ਅਤੇ ਜਿਹੜੇ ਮੇਰੇ ਕਿਸੇ ਵੀਰ ਨੇ ਝੋਟੀ ਲੈਣੀ ਹੋਵੇ ਅਤੇ ਉਹ ਆਪਾਂ ਵੀਰ ਦਾ ਨੰਬਰ ਦੇਵਾਂਗੇ ਅਤੇ ਉਹ ਵੀਰ ਨਾਲ ਕੰਟੈਕਟ ਕਰ ਲਿਓ। ਕੀ ਹਾਲ ਚਾਲ ਬਿੱਟੂ ਵੀਰੇ?
ਹਾਂਜੀ ਹਾਂਜੀ ਵੀਰੇ, ਵਧੀਆ।
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ ਬਾਈ, ਵਧੀਆ।
ਕੰਮਕਾਰ ਕਿੱਦਾਂ, ਵਧੀਆ ਚੱਲਦਾ?
ਜਮਾ ਸੈੱਟ ਆ ਬਾਈ,
ਹੋਰ
ਜਮਾ ਓਕੇ।
ਅਤੇ ਵੀਰੇ ਆਪਣੇ ਆਹ ਝੋਟੀ ਵਿਕਾਊ ਆ ਹੈਂ?
ਹਾਂਜੀ ਹਾਂਜੀ ਵੀਰੇ, ਆਹ ਝੋਟੀ ਵਿਕਾ- ਨਹੀਂ ਝੋਟੀ ਨਹੀਂ ਆਪਾਂ ਕਹਿ ਸਕਦੇ, ਮੱਝ ਕਹਿਣ ਦਾ ਭਾਵ।
ਹਾਂ ਹਾਂ, ਠੀਕ ਹੈ ਵੀਰੇ।
ਹਾਂ ਮੱਝ।
ਅਤੇ ਕਿੰਨਵੇਂ ਸੂਏ ਵੀਰੇ ਇਹ?
ਇਹ ਬਾਈ ਚੌਥੇ ਸੂਏ ਹੈਗੇ ਯਾਰ।
ਚੌਥੇ ਸੂਏ ਆ।
ਹਾਂ,
ਅਤੇ ਪਿਛਲੇ ਸੂਏ ਦੁੱਧ ਕਿੰਨਾ ਸੀ ਇਹਦਾ?
ਪਿਛਲੇ ਸੂਏ ਆਪਾਂ ਦਾ ਦੁੱਧ ਬਾਰਾਂ ਲੀਟਰ ਕੱਢਿਆ ਬਾਈ।
ਠੀਕ ਆ, ਯਾਨੀ ਕਿ ਹੁਣ ਤਿਆਰ ਆ?
ਹਾਂ, ਤਿਆਰ ਆ ਪੂਰੀ। ਹਾਂ, ਅੱਜ ਇਕੱਤੀ ਤਰੀਕ ਹੈਗੀ ਤੇ ਕੱਲ੍ਹ ਨੂੰ ਹੈਗੀ ਇੱਕ, ਕੱਲ੍ਹ ਨੂੰ ਤਾਂ ਦਿਨ ਪੂਰੇ ਆ ਬਾਈ।
ਹਾਂ, ਠੀਕ ਆ, ਦਿਨ ਪੂਰੇ ਆ ਕੱਲ੍ਹ ਨੂੰ।
ਹਾਂ
ਲਓ ਵੀ ਕਿਸਾਨ ਵੀਰੋ, ਦੇਖੋ ਮੱਝ ਰਾਜੀ ਬਹੁਤ ਆ। ਅਤੇ ਬਾਕੀ ਆਪਾਂ ਤੁਹਾਨੂੰ ਸਾਰਾ ਕੁਝ ਚੈੱਕ ਕਰਾਵਾਂਗੇ। ਲਓ ਜੀ, ਚੱਡੇ ਦੀ ਦੇਖ ਲਓ ਥੱਲੋਂ, ਥੋੜ੍ਹਾ ਜਿਹਾ ਚੱਡਾ ਇਹ ਕੱਢਦੀ ਆ ਮੂਹਰ ਨੂੰ। ਲੈ ਬਿੱਟੂ, ਖੋਲੇਂਗੇ ਵੀਰੇ?
ਹਾਂ ਹਾਂ ਬਈ, ਮੋਟਰ ਪਰ ਕਰ ਮਾੜਾ ਜਿਹਾ, ਮਾੜਾ ਪਿੱਛੇ ਰਹੀ ਪ੍ਰਗਟ ਤੂੰ ਮਾੜਾ ਜਿਹਾ,
ਲੈ ਕੋਈ ਨਾ ਕੋਈ ਨਾ ਬਾਈ,
ਥੋੜਾ ਡਰਦੀ ਆ ਮਾੜਾ ਜਿਹਾ, ਹੋਰ ਨਹੀਂ ਗੱਲ।
ਕੋਈ ਨਾ ਕੋਈ ਨਾ, ਉੱਪਰੇ ਬੰਦੇ ਦਾ ਕਰ ਹੀ ਜਾਂਦਾ। ਲਓ ਵੀ ਜਿਹੜੇ ਮੇਰੇ ਵੀਰ ਵੀਡੀਓ ਦੇਖਦੇ ਆ, ਵੱਧ ਤੋਂ ਵੱਧ ਲਾਇਕ ਸ਼ੇਅਰ ਕਮੈਂਟ ਕਰ ਦਿਆ ਕਰੋ ਅਤੇ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਓ। ਲਓ ਜੀ, ਚੈੱਕ ਕਰੋ, ਬਹੁਤ ਸੋਹਣਾ ਲੇਵਾ। ਲੇਵਾ ਥੋੜ੍ਹਾ ਜਿਹਾ ਮੂੰਹ ਨੂੰ ਕੱਢਦੀ ਆ ਅਤੇ ਦਿਨ ਬਾਕੀ ਪੂਰੇ ਨੇ ਇਹਦੇ। ਲਓ ਜੀ, ਐਂ ਇੱਕ ਨਗੀਨਾ ਹੀ ਆ। ਕਰੋ ਚੈੱਕ ਮੇਰੇ ਵੀਰ, ਕੱਲਾ ਕੱਲਾ ਥਣ ਐਂ ਪਿਆ ਆ। ਲਓ ਜੀ, ਦੇਖੋ ਮੇਰੇ ਵੀਰ, ਚੌਥੇ ਸੂਏ ਸੂਣੀ ਆ। ਤੇ ਬਿੱਟੂ ਆਪਣੇ ਵੀਰੇ ਖੁਰਾਕ ਕੀ ਪਾਉਂਦੇ ਹੋ?
ਖੁਰਾਕ ਵੀਰੇ ਦੀ ਖਲ ਤੇ ਦਾਣਾ ਵੀਰੇ, ਇੱਕ ਆਪਣੀ ਬਸ ਕਣਕ ਕੁਣਕ ਲੇਟ ਲੂਟੀ ਦੀ ਥੋੜਾ ਜਿਹਾ ਵੱਧ।
ਠੀਕ ਆ।
ਹਾਂ,
ਤੇ ਇਹ ਆਪਣੇ ਘਰ ਦੀ ਵੀ ਆ ਜਾਂ ਲੈ ਕੇ ਆਏ ਸੀ ਕਿਤੋਂ?
ਇਹ ਰਵੇ ਦੀ ਆ ਵੀਰੇ, ਘਰ ਦੀ ਆ। ਹਾਂ, ਘਰ ਦੀ ਆ।
ਅੱਛਾ, ਘਰ ਦਾ ਰਵਾ ਹੀ ਆ।
ਹਾਂ, ਆਪਣੇ ਸਾਰਾ ਟੋਟਲ ਰਵਾ ਘਰ ਦਾ ਹੀ ਆ ਆਪਣੇ ਦਾ।
ਠੀਕ ਆ, ਠੀਕ ਆ, ਠੀਕ ਆ। ਇਹ ਆਪਣੇ ਭਰਾ ਕੋਲੇ ਸਾਰਾ ਰਵਾ ਘਰ ਦਾ ਹੀ ਆ।
ਹਾਂ
ਤੇ ਦੇਖੋ ਬਾਕੀ। ਤੇ ਗੁੱਲੀ ਡੰਡਾ
ਹਾਂ ਹਾਂ ਉਹ ਵਿੱਚ ਹੀ ਦਾਣਾ ਸਾਰਾ ਆਪਣਾ ਜਿਹੜਾ ਆਪਾਂ ਪਿਹਾ ਕੇ ਪਾਉਣਾ।
ਆਪ ਹੀ ਪਿਹਾ ਕੇ ਲਿਆਉਂਦੇ ਜਾਂ ਬਣਵਾ ਕੇ ਲਿਆਉਂਦੇ ਹੋ ਸਪੈਸ਼ਲ?
ਹਾਂ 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 ਹਾਂ
ਸਹੀ ਆ, ਸਹੀ ਆ। ਬਾਕੀ ਹਰਾ ਪੱਠਾ ਤਾਂ ਉਹ ਪਾਉਣੀ ਪਾਉਣਾ ਆਪਾਂ ਨੇ, ਹਨਾ।
ਹਾਂ।
ਇੱਕ ਹੀ ਫਿਰ ਕੀ ਮੈਂ ਇਹਦਾ ਵੀ ਕਿੰਨਾ ਕੁ ਕੱਢੂ ਦੁੱਧ?
ਦੁੱਧ ਵੀ ਆਪਣਾ ਇਹਦਾ ਸੇਵਾ ਦੇ ਸਿਰ ਤੇ, ਜਿਵੇਂ ਅਸੀਂ ਸੇਵਾ ਜਿਵੇਂ ਹਿਸਾਬ ਨਾਲ ਸਾਡੀ ਸੀਗੀ, ਅਸੀਂ ਬਾਰਾਂ ਲੀਟਰ ਚੋਇਆ ਹੋਇਆ ਆਪਦਾ ਖੁਦ ਦਾ।
ਹਾਂ ਹਾਂ, ਠੀਕ ਆ।
ਹਾਂ, ਬਾਕੀ ਤੈਨੂੰ ਪਤਾ ਸੇਵਾ ਦੇ ਸਿਰ ਤੇ ਯਾਰ, ਸੇਵਾ ਦਾ ਫਰਕ ਵੀ ਕਈ ਵਾਰੀ ਪੈ ਜਾਂਦਾ ਹਨਾ, ਕੋਈ ਬੰਦਾ ਵੱਧ ਵੀ ਕਰ ਸਕਦਾ, ਇਹੋ ਜਿਹੀ ਗੱਲ ਨਹੀਂ ਤਾਂ ਵੱਧ ਵੀ ਕੱਢ ਸਕਦਾ ਭਰਾਵਾ।
ਪੈ ਜਾਂਦਾ, ਹਾਂ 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 ਸਹੀ ਆ, ਸਹੀ ਆ।
ਬਾਕੀ ਆਪਣਾ ਬਾਰਾਂ ਲੀਟਰ ਆਪਣਾ ਚੋਇਆ ਹੋਇਆ ਖੁਦ ਦਾ ਆਪਦਾ।
ਠੀਕ ਆ, ਠੀਕ ਆ, ਠੀਕ ਆ ਵੀਰੇ।
ਹਾਂ,
ਤੇ ਆਪਣੀ ਮੁੱਲਬਾੜੀ ਕੀ ਹੈ ਇਹਦੀ ਵੀਰੇ?
ਮੁੱਲ ਇਹਦਾ ਹੈਗਾ ਵੀਰੇ ਇੱਕ ਵੀਹ ਆਪਾਂ ਉਹ ਕਰਿਆ ਸੀਗਾ।
ਠੀਕ ਆ, ਜਾਣੀ ਕਿ ਇੱਕ ਵੀਹ ਆ।
ਹਾਂ ਹਾਂ, ਇੱਕ ਵੀਹ।
ਹਾਂ, ਠੀਕ ਆ। ਤੇ ਬਾਕੀ ਮੇਰੇ ਜੇ ਕਿਸੇ ਕਿਸਾਨ ਵੀਰ ਨੇ ਮੱਝ ਲੈਣੀ ਹੋਵੇ ਤੇ ਆਪਣੇ ਵੀਰ ਦਾ ਆਪਾਂ ਕੰਟੈਕਟ ਨੰਬਰ ਦੱਸਾਂਗੇ, ਤੇ ਬਾਕੀ ਆਪਣੀ ਫੋਨ 'ਤੇ ਗੱਲ ਕਰਕੇ ਕਰ ਲਿਓ, ਤੇ ਜਿਵੇਂ ਵੀ ਲੋਟ ਹੋਊਗਾ। ਬਾਕੀ ਆਪਣੇ ਕੋਈ ਰਿਆਇਤ?
ਰਾਤ ਕੋਈ ਗੱਲ ਨਹੀਂ, ਦੇਖ ਲਾਂਗੇ ਵੀਰੇ ਆਪਾਂ, ਕੋਈ ਚੱਕਰ ਵਾਲੀ ਗੱਲ ਨਹੀਂ। ਆਪਣੇ ਤਾਂ ਘਰ ਦੀ ਨੂੰ ਤਾਂ ਮੱਝ ਆ ਯਾਰ, ਦੁੱਧ ਚੋਇਆ ਹੋਇਆ ਵਧੀਆ ਹੈ, ਕਿਸੇ ਊਂ ਵਧੀਆ ਪੂਰੀ ਸੀਲ ਆ, ਕੋਈ ਕਿਸੇ ਤਰ੍ਹਾਂ ਚੱਕਰ ਨਹੀਂ।
ਠੀਕ ਆ, ਠੀਕ ਆ, ਠੀਕ ਆ ਬਾਈ।
ਮਾੜਾ ਮੋਟਾ ਤੈਨੂੰ ਤਾਂ ਬੰਦਾ ਤਾਂ ਹੁਣ ਡੰਗਰ ਡਾਰੀ ਜਾਂਦਾ ਗਾ।
ਹਾਂ ਹਾਂ, ਨਹੀਂ ਨਹੀਂ, ਐਂ ਤਾਂ ਉੱਪਰ ਬੰਦਾ ਥੋੜ੍ਹਾ ਬਹੁਤਾ ਕਰ ਹੀ ਜਾਂਦਾ ਪਸ਼ੂ।
ਹਾਂ ਹਾਂ,
ਠੀਕ ਆ। ਲਓ ਵੀ ਕਿਸਾਨ ਵੀਰੋ, ਕਿਰਾਂ ਤੁਹਾਨੂੰ ਨਿਗਾਹ ਫਿਰ ਮਰਵਾ ਦਈਏ ਆਪਾਂ ਪਿੱਛੇ ਦੀ, ਦੇਖ ਲਓ ਝੋਟੀ ਪੂਰੀ। ਲਓ ਜੀ, ਲਓ ਜੀ, ਨਾਲੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰ ਦਿਆ ਕਰੋ ਜੀ। ਬਾਕੀ ਜੇ ਕਿਸੇ ਮੇਰੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਾਂ ਆਪਣੇ ਨਾਲ ਕੰਟੈਕਟ ਕਰ ਸਕਦਾ ਆ। ਤੇ ਆਪਾਂ ਬਾਕੀ ਬਾਈ ਮੰਡੀਆਂ 'ਤੇ ਵੀ ਜਾਂਦੇ ਹਾਂ ਵੀਡੀਓ ਬਣਾਉਣ, ਤੇ ਆਪਣੇ ਕਿਸਾਨ ਵੀ ਵੱਧ ਤੋਂ ਵੱਧ ਆਪਾਂ ਨੂੰ ਫੋਨ ਕਰੋ ਤੇ ਆਪਣੀਆਂ ਵੀਡੀਓ ਪਵਾਓ। ਠੀਕ ਆ ਬਿੱਟੂ ਵੀਰੇ, ਧੰਨਵਾਦ ਵੀਰੇ।
ਠੀਕ ਆ ਵੀਰੇ।
ਲਓ ਜੀ, ਸਾਰੇ ਵੀਰਾਂ ਦਾ ਧੰਨਵਾਦ। ਲਓ ਵੀ ਜਿਹੜੇ ਮੇਰੇ ਵੀਰ ਨੂੰ ਕਿਸੇ ਨੇ ਲੈਣੀ ਹੋਵੇ ਤੇ ਬਾਈ ਨੂੰ ਆਪਾਂ ਕੰਟੈਕਟ ਕਰ ਸਕਦਾ ਆ, ਤੇ ਬਾਕੀ ਗੱਲਬਾਤ ਤੁਸੀਂ ਬਾਈ ਸਾਰੇ ਫੋਨ 'ਤੇ ਕਰ ਲਿਓ। ਧੰਨਵਾਦ ਜੀ।